ਮੇਰਾ ਹੈ ਆਪਣਾ ਕਿਹੜਾ ਪਿੰਡ ਤੇ ਜ਼ਿਲ੍ਹਾ ਕਿਹੜਾ ਮੇਰਾ ਆਪਣਾ ਤਾਰਾਪੁਰਾ ਜ਼ਿਲ੍ਹਾ ਜੰਮੂ ਹੈ ਜਲੰਧਰ ਤੋਂ ਨਾ ਤੁਸੀਂ ਬੋਡੀ ਸਰਵਿਸ ਯੂਜ਼ ਕੀਤਾ ਉਦੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਸਾਰ ਦੱਸੋ ਉਹ ਤੋਂ ਪਹਿਲਾਂ ਮੈਨੂੰ ਜੇ ਗੁੱਦਿਆਂ ਦੀ ਪ੍ਰੋਬਲਮ ਸੀ ਮੇਰੀਆਂ ਅੱਖਾਂ 'ਚ ਪਾਣੀ ਜਾਂਦਾ ਸੀਗਾ ਮੇਰੀ ਛਾਤੀ ਜੀ ਦਰਦ ਹੁੰਦਾ ਸੀਗਾ ਤੇ ਮੇਰਾ ਵੀ ਜੀ ਵਾਧਦਾ ਸੀ ਅੱਛਾ ਬੀਬੀ ਵਾਧਾ ਜੀ ਸਰੀਰ ਐਕਟਿਵ ਸੀਗਾ ਜਾਂ ਕਿਦਾਂ ਸਰੀਰ ਐਕਟਿਵ ਨਹੀਂ ਸੀਗਾ ਜੀ ਆ ਤੁਰਨ ਫੇਰੋ ਜੀਵ ਨਹੀਂ ਕਰਦਾ ਸੀ ਨਾ ਜੀ ਕਰਦਾ ਦਿੱਕੀ ਰੋਣੇ ਖਾਂਦਾ ਸੀਗਾ ਜੀ ਹੁਣ ਤੁਸੀਂ ਜਦੋਂ ਬਾਡੀ ਸਰਵਸ ਕਿੰਨਾ ਯੂਜ਼ ਕੀਤਾ ਜੀ ਮੈਂ ਬਾਡੀ ਸਰਵਸ ਜੀ ਮੈਨੂੰ ਹੋਏ 45-6 ਦਿਨਾਂ ਨੂੰ 45-6 ਦਿਨ ਹੋ ਗਏ ਯੂਜ਼ ਕਰਦੇ ਆ ਹਾਂ ਜੀ ਹੁਣ ਤੁਸੀਂ ਕੀ ਮਹਿਸੂਸ ਕਰਦੇ ਏ ਇੰਨੇ ਕਿ ਦਿਨਾਂ ਦੇ ਹੁਣ ਮੈਂ ਮਹਿਸੂਸ ਕਰਦਾ ਮੇਰੇ ਅੱਖਾਂ 'ਚ ਪਾਣੀ ਜਾਣੋ ਬਿਲਕੁਲ ਬੰਦ ਹੋ ਗਿਆ ਠੀਕ ਹੈ ਜੀ ਮੇਰੀ ਛਾਤੀ ਦਾ ਦਰਦ ਵੀ ਉਹ ਵੀ हट ਗਿਆ ਜੀ ਠੀਕ ਹੈ ਜੀ ਤੇ ਮੇਰਾ ਬੀਬੀ ਵੀ ਸਹੀ ਆ ਮੈਂ 4-5 ਦਿਨ ਪਹਿਲਾਂ ਗੋਲੀਆਂ ਨਹੀਂ ਖਾਧੀਆਂ ਫਿਰ ਬਾਅਦ ਵਿੱਚ ਦੇਖਿਆ ਥੋੜਾ ਜਿਹਾ ਦੁਖਦਾ ਆ ਫਿਰ ਮੈਂ ਗੋਲੀ ਖਾ ਲਈ ਤੇ ਹੁਣ ਮੈਂ ਛੱਡ ਦਿੱਤੀਆਂ ਫਿਰ ਤੇ ਮੈਂ ਹੁਣ ਸਹੀ ਆ ਆ ਮੇਰਾ ਗੋਡਾ ਵੀ ਸਹੀ ਹੈ ਜੀ। ਮੈਂ ਸਾਰੀਆਂ ਪ੍ਰੋਬਲਮ ਤੁਸੀਂ ਸਹੀ ਸਮਝਦੇ ਆ ਨਾ। ਹਾਂ ਜੀ। ਇਹ ਕਿੰਨੇ ਗੇ ਚਿਰ ਤੋਂ ਤੁਹਾਨੂੰ ਪ੍ਰੋਬਲਮ ਸੀ ਸਾਰੇ? ਇਹ ਮੈਨੂੰ ਜੀ 2015 ਤੋਂ ਪ੍ਰੋਬਲਮ ਸੀ। ਅੱਛਾ 2015 ਤੋਂ। ਹਾਂ ਜੀ। 8-9 ਸਾਲ ਪਹਿਲਾਂ ਜਦੋਂ ਪ੍ਰੋਬਲਮ ਸ਼ੁਰੂ ਹੋਈ ਸੀਗੀ ਆ। ਤੇ ਪੈਸਾ ਕਿੰਨਾ ਕੁ ਲਾਤਾ ਹੋ ਆਪਾਂ? ਪੈਸਾ ਤਾਂ ਕੋਈ ਪਤਾ ਨਹੀਂ ਕਿ ਉਹ ਜੀ ਗਲਤੀ ਨਹੀਂ। ਠੀਕ ਹੈ ਪੈਸਾ ਵੀ ਸਿਰੇ ਲਾਤਾ ਹਾਂ। ਹਾਂ ਜੀ। ਠੀਕ ਹੈ ਜੀ। ਹੁਣ ਤੁਸੀਂ ਐਨ ਐਕਟਿਵ ਸਮਝਦੇ ਆ ਆਪਣੇ ਆਪ ਨੂੰ ਹਾਂ ਫਿਰ ਮੇਰਾ ਠੀਕ ਹੈ ਜਦੋਂ ਕੰਮ ਕੰਮ ਦਿਲ ਕਰਦਾ ਤਾਂ ਮੈਂ ਤਾਂ ਦਿਨੇ ਵੀ ਤੁਰਿਆ ਫਿਰਦਾ 12 ਵਜੇ ਤੋਂ 2 ਵਜੇ ਤਾਈਂ ਘਰੇ 11 ਵਜੇ ਤੋਂ 1 2 ਵਜੇ ਤੱਕ ਬਸ ਵਹਿਰ ਲੂੰਗੀ ਠੀਕ ਹੈ ਜੀ ਹੁਣ ਤੁਹਾਨੂੰ ਸੋਸ਼ਲ ਮੀਡੀਆ ਤੇ ਲੱਖਾਂ ਪਰਿਵਾਰ ਸੁਣਨਗੇ ਹਾਂਜੀ ਔਰ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜਿੱਦਾਂ ਮੈਂ ਬੋਡੀ ਸਰਵਿਸ ਕਰਾਈ ਜਾਵੇ ਤਾਂ ਸਾਰੇ ਆਪਣੇ ਭੈਣ ਭਾਏ ਜਿੰਨੇ ਵੀ ਆਪਣੇ ਦੁਨੀਆ ਤੇ ਹੈਗੇ ਆ ਸਾਰੇ ਬੋਡੀ ਸਰਵਿਸ ਠੀਕ ਹੈ ਤੇ ਇਹਦਾ ਲਾਭ ਠੀਕ ਜੋ ਜਿਸ ਤਰ੍ਹਾਂ ਜ਼ਿੰਦਗੀ ਆਪਣੀ ਪਹਿਲਾਂ ਸੀ ਉਸ ਤਰ੍ਹਾਂ ਆਪਣੀ ਜ਼ਿੰਦਗੀ ਮੁੜ ਕੇ ਫੇਰ ਹੋਈ ਆ ਜਾਂਦੀ ਆ ਤੇ ਆਪਾਂ ਜੀਵਨ ਜਿਹੜਾ ਬਹੁਤ ਵਧੀਆ ਬਤੀਤ ਕਰਦੇ ਆ ਤੇ ਇਹੀ ਮੈਂ ਕੋਈ ਰਿਕਵੈਸਟ ਕਰਦਾ ਆ ਵੀ ਸਾਰੇ ਮੇਰੇ ਭੈਣ ਭਰਾ ਬੋੜੀ ਸਾਰੇ ਲੋਕਾਂ ਜਿਹੜੇ ਸਹੀ ਵੀ ਆ ਜਿਹੜੇ ਬਿਲਕੁਲ ਸਹੀ ਆ ਉਹਨਾਂ ਨੂੰ ਵੀ ਕਰਾਉਣੀ ਚਾਹੀਦੀ ਆ ਇਸ ਕਰਕੇ ਆਪਾਂ ਸਾਰੀ ਜ਼ਿੰਦਗੀ ਜਿਹੜੀ ਆ ਖੁਸ਼ੀਆਂ ਭਰੀ ਬਤੀਤ ਕਰੀਏ ਠੀਕ ਆ ਠੀਕ ਆ ਜੀ ਧੰਨਵਾਦ ਥੈਂਕ ਯੂ ਜੀ